ਇੱਕ ਰੋਲਾ ਬੜਾ ਤਕੜਾ ਪਿਆ ਹੋਇਆ ਕਲੰਗੀ ਤੋੜੇ ਵਾਲਾ ਵੀ ਬਾਬਾ ਸੰਗਤ ਸਿੰਘ ਨੂੰ ਦਿੱਤੀ ਜਾ ਬਾਬਾ ਜੀਵਨ ਸਿੰਘ ਅਸੀਂ ਜਿੱਥੇ ਤੱਕ ਇਤਿਹਾਸ ਪੜਿਆ ਹੋਇਆ ਉੱਥੇ ਤੱਕ ਬਾਬਾ ਸੰਗਤ ਸਿੰਘ ਸੀਗੇ ਤੇ ਕਿਉਂ ਦਿੱਤੀ ਬਾਬਾ ਸੰਗਤ ਸਿੰਘ ਨੂੰ ਕਲੰਗੀ ਤੋੜਾ ਕਿਉਂਕਿ ਇਹਨਾਂ ਦਾ ਚਿਹਰਾ ਮਹਾਰਾਜ ਨਾਲ ਬਹੁਤ ਹੱਦ ਤੱਕ ਰਲਦਾ ਸੀਗਾ ਮਹਾਰਾਜ ਵਰਗਾ ਚਿਹਰਾ ਸੀ ਇਹਦਾ ਤੇ ਮਹਾਰਾਜ ਨੇ ਆਪਣੀ ਪੋਸ਼ਾਕ ਆਪਣਾ ਜੋੜਾ ਆਪਣੀ ਕਲੰਗੀ ਭਾਈ ਸੰਗਤ ਸਿੰਘ ਨੂੰ ਦੇ ਦਿੱਤੀ ਹੁਣ ਇੱਥੇ ਇੱਕ ਹੋਰ ਗੱਲ ਜਾਣੀ ਮਹਾਰਾਜ ਜਦੋਂ ਵੀ ਜਥੇ ਜਾਂਦੇ ਸੀ ਸਾਰੇ ਜਥਿਆਂ ਵੇਲੇ ਮਹਾਰਾਜ ਗੜੀ ਤੇ ਖੜਦੇ ਹੁੰਦੇ ਸੀ ਅੱਜ ਜਦੋਂ ਮਹਾਰਾਜ ਨੇ ਉੱਥੋਂ ਨਿਕਲਣਾ ਹੈ ਨਾ ਤਾਂ ਫੌਜਾਂ ਅਗਲੇ ਐਂਗੀ ਥੋੜਾ ਉਹ ਵੀ ਮੌਨ ਨਾਲ ਤੇ ਬਸ ਵੀ ਜੰਗ ਮੁੱਕ ਗਈ ਤੇ ਅਗਲੇ ਮੌਨ ਨਾਲ ਸੌਹੋਂਗੇ ਅਗਲੇ ਪੂਰੀ ਤਿਆਰੀ ਚ ਬੈਠੇ ਸੀ ਇੱਕ ਅੱਦਾ ਬੰਦਾ ਹੁੰਦਾ ਫਿਰ ਤੇ ਸਰ ਜਾਂਦਾ 10 ਲੱਖ ਬੰਦਾ ਹੈਗਾ ਪੂਰੀ ਤਿਆਰੀ ਸੀ ਅਗਲੇ ਤੇ ਗੱਡੀ ਦੇ ਉੱਪਰ ਖੜਾਇਆ ਗਿਆ ਸੀ ਫਿਰ ਪੋਸ਼ਾਕ ਪਾ ਕੇ ਕਲੰਗੀ ਲਾ ਕੇ ਬਿਲਕੁਲ ਮਹਾਰਾਜ ਵਾਂਗੂ ਵੀ ਇਹਨਾਂ ਦਾ ਧਿਆਨ ਰਹੀ ਮਹਾਰਾਜ ਆ ਉਹ ਸਾਹਮਣੇ ਨੇ ਖੜਾਇਆ ਗਿਆ ਭਲੇਖਾ ਪਾਇਆ ਗਿਆ ਤੇ ਇਧਰੋਂ ਮਹਾਰਾਜ ਜੀ ਭਾਈ ਦਿਆ ਸਿੰਘ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਦੇ ਨਾਲ ਉਥੋਂ ਤਾੜੀ ਮਾਰ ਕੇ ਚਲੇ ਜਾਂਦੇ ਜਿੱਥੇ ਗੁਰਦੁਆਰਾ ਤਾੜੀ ਸਾਹਿਬ ਬਣਿਆ